ਹਾਂਜੀ, ਕੀ ਨਾਮ ਹੈ?
ਜਸਰਾਜ ਸਿੰਘ ਜੀ।
ਠੀਕ ਆ, ਜਿਹੜੀ ਅੱਜ ਡੇਰੇ ਦੇ ਵਿੱਚ ਘਟਨਾ ਹੋਈ ਹੈ, ਕਿਉਂ ਹੋਈ ਹੈ, ਕਿਹਦੇ ਨਾਲ ਝਗੜਾ ਹੋਇਆ?
ਅੱਜ ਜੀ 21 ਤਰੀਕ ਨੂੰ ਸਾਡਾ ਗੁਰਪੁੰਨਿਆ ਦਾ ਦਿਹਾੜਾ ਸੀਗਾ ਜੀ। ਤੇ ਸਵਾਮੀ ਗੁਰਚੇਤਨਪੁਰੀ ਜੀ ਦੀ ਹਾਜ਼ਰੀ ਦੇ ਵਿੱਚ ਹੋ ਰਿਹਾ ਸੀਗਾ ਸਤਸੰਗ। ਤੇ ਸਵੇਰੇ ਜੀ ਸਾਧਵੀ ਜਗਾਂਜਲੀ, ਉਹਦਾ ਵਕੀਲ ਤੇ ਨਾਲ ਉਹਦੇ ਅਣਪਛਾਤੇ 15 ਕੁ ਬੰਦੇ ਸੀਗੇ ਜੀ। ਉਹ ਬੰਦੇ ਆਏ ਨੇ ਜੀ, ਉਹ ਪਹਿਲਾਂ ਹੀ ਸਾਨੂੰ ਸ਼ੱਕੀ ਲੱਗੇ ਜਦੋਂ ਆਏ ਨੇ। ਤੇ ਆ ਕੇ ਇਹਨਾਂ ਨੇ ਹੱਲਾ ਗੁੱਲਾ ਕੀਤਾ ਜੀ ਤੇ ਆ ਕੇ ਲੰਗਰ ਹਾਲ ਦੇ ਵਿੱਚ ਬੈਠੇ ਨੇ। ਉੱਥੇ ਜਦੋਂ ਰੌਲਾ ਰੱਪਾ ਪਿਆ ਜੀ ਤੇ ਪੁਲਿਸ ਵਾਲਿਆਂ ਨੇ ਚਲੋ ਉਹਨਾਂ ਨੂੰ ਇੱਕ ਵਾਰ ਬਾਹਰ ਲੈ ਗਏ। ਥਾਣੇ ਉਹਨਾਂ ਨੂੰ ਬੁਲਾਇਆ ਸੀ, ਅਸੀਂ ਵੀ ਦਰਖਾਸਤ ਦਿੱਤੀ ਸੀ ਉੱਥੇ ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਹੁਣ ਡੇਰੇ ਦੇ ਵਿੱਚ ਨਹੀਂ ਜਾਣਾ, ਵੀ ਸੰਗਤ ਆਈ ਹੋਈ ਹੈ ਜੀ। ਅਸੀਂ ਹਜੇ ਥਾਣੇ ਦੇ ਵਿੱਚ ਹੀ ਸੀ ਜਦੋਂ ਇਹ ਬਾਹਰ ਨਿਕਲੇ ਤਾਂ ਜੀ ਇਹ ਦੁਬਾਰਾ ਡੇਰੇ ਦੇ ਵਿੱਚ ਆਏ ਜੀ। ਡੇਰੇ ਦੇ ਵਿੱਚ ਆ ਕੇ ਸਾਨੂੰ ਫੋਨ ਆਇਆ ਕਿ ਉਰੇ ਲੜਾਈ ਹੋ ਪਈ ਜੀ, ਕਿ ਵੀ ਸਾਧਵੀ ਜਗਾਂਜਲੀ ਤੇ ਉਹਦੇ ਬੰਦਿਆਂ ਨੇ ਆਪਣੇ ਬੰਦਿਆਂ ਨੂੰ ਕੁੱਟਣਾ ਮਾਰਨਾ ਸ਼ੁਰੂ ਕੀਤਾ ਜੀ। ਤੇ ਜਦੋਂ ਅਸੀਂ ਆਏ ਜੀ, ਰਾਹ ਦੇ ਵਿੱਚ ਆ ਰਹੇ ਸੀਗੇ, ਜਦੋਂ ਅਸੀਂ ਪਹੁੰਚੇ ਹਾਂ ਜੀ ਉਰੇ, ਤੇ ਉਦੋਂ ਕਾਫੀ ਚੱਲ ਰਿਹਾ ਸੀਗਾ ਜੀ, ਅਸੀਂ ਆ ਕੇ ਹਟਾਏ ਹਟੂਏ ਨੇ ਜੀ। ਤੇ ਇਹਦਾ ਵਕੀਲ ਵਿੱਚ ਸ਼ਾਮਲ ਸੀਗਾ ਤੇ ਉਹਦੇ ਨਾਲ ਦੀ ਜਿਹੜੇ 15 ਬੰਦੇ ਸੀਗੇ, ਉਹ ਸਾਰੇ ਸਾਨੂੰ ਜਾਣੀ ਕਿ ਪਹਿਲਾਂ ਹੀ ਲੱਗਿਆ ਸੀਗਾ ਕਿ ਇਹ ਆਏ ਨੇ ਇਸੇ ਮਨਸ਼ਾ ਨਾਲ ਆਏ ਨੇ, ਹਮਲਾ ਕਰਨ ਦੀ ਮਨਸ਼ਾ ਦੇ ਨਾਲ। ਤੇ ਆ ਕੇ ਸਾਡੇ ਬੰਦਿਆਂ ਤੇ ਮਾਰੀਆਂ ਵੀ ਨੇ ਸੱਟਾਂ ਜੀ, ਇੱਕ ਦੀ ਅੱਖ ਤੇ ਲੱਗੀ ਆ ਜੀ ਤੇ ਇੱਕ ਦੇ ਹੱਥ ਤੇ ਉਂਗਲਾਂ ਤੇ ਲੱਗੀ ਆ ਜੀ ਸੱਟ। ਤੇ ਉਹ ਗਏ ਨੇ ਜੀ ਅੱਜ ਹੁਣ।
ਕਾਰਨ ਨਹੀਂ ਪੁੱਛਿਆ?
ਸਰ, ਘਟਨਾ ਦਾ ਕਾਰਨ ਕੀ ਹੈ ਜੀ?
ਘਟਨਾ ਦਾ ਕਾਰਨ ਇਹ ਜੀ ਕਿ ਸਾਧਵੀ ਜਗਾਂਜਲੀ ਜੀ ਪਹਿਲਾਂ ਉਰੇ ਪ੍ਰੈਜ਼ੀਡੈਂਟ ਹੁੰਦੀ ਸੀਗੀ ਜੀ। ਟਰਸਟ ਬਣਿਆ ਹੋਇਆ ਜੀ, 1978 ਤੋਂ ਬਣਿਆ ਹੋਇਆ, ਰਜਿਸਟਰਡ ਟਰਸਟ ਆ। ਤੇ ਇਹ ਪ੍ਰੈਜ਼ੀਡੈਂਟ ਹੁੰਦੀ ਸੀ ਤੇ ਪ੍ਰੈਜ਼ੀਡੈਂਟ ਤੋਂ ਬਾਅਦ ਇਹ ਹੁਣ ਜਦੋਂ ਇਲੈਕਸ਼ਨਾਂ ਹੋਈਆਂ ਜੀ 2023-24 ਦੇ ਵਿੱਚ ਦੁਬਾਰਾ ਕਰਾਈਆਂ ਤੇ ਇਹਨੂੰ ਪ੍ਰੈਜ਼ੀਡੈਂਟਸ਼ਿਪ ਤੋਂ ਲਾਹਤਾ ਜੀ। ਉਸ ਦਿਨ ਤੋਂ ਇਹਨੂੰ ਹੋ ਗਿਆ ਕਿ ਮੈਨੂੰ ਇਹ ਹੁਣ ਬਾਹਰ ਕੱਢਣਗੇ, ਪਿੰਡ ਦੇ ਵਿੱਚ ਰੌਲਾ ਪਾਤਾ, ਮੈਨੂੰ ਬਾਹਰ ਕੱਢਦੇ। ਹਾਲਾਂਕਿ ਸਾਡੇ ਇੱਕ ਵੀ ਟਰਸਟੀ ਨੇ ਆਪਦੇ ਮੂੰਹੋਂ ਇਹ ਕਦੇ ਗੱਲ ਨਹੀਂ ਕਹੀ ਕਿ ਇਹਨੂੰ ਬਾਹਰ ਕੱਢਣਾ। ਇਹ ਸਾਡੀ ਹੁਣ ਵੀ ਟਰਸਟੀ ਹੈ, ਮੌਜੂਦਾ ਸਮੇਂ ਵੀ ਸਾਡੀ ਟਰਸਟੀ ਹੈ ਇਹ। ਤੇ ਇਹਨੇ ਬਸ ਜੀ ਮੈਨੂੰ ਪ੍ਰੈਜ਼ੀਡੈਂਟ ਤੋਂ ਲਾਹੁਣਾ ਤੇ ਤਾਂ ਕਰਕੇ ਇਹਨੇ ਉੱਥੇ ਕੋਰਟ ਕੇਸ ਵੀ ਕੀਤੇ ਨੇ, ਦਾਅਵੇ ਕੀਤੇ ਮੈਂ ਮਹੰਤ ਹਾਂ ਜੀ ਉਰੇ, ਹਾਲਾਂਕਿ ਸਾਡੇ ਡੇਰੇ ਦਾ ਕੋਈ ਮਹੰਤ ਨਹੀਂ, ਕੋਈ ਮਹੰਤੀ ਪਰੰਪਰਾ ਨਹੀਂ ਹੈ।
ਉਹ ਕਹਿੰਦੇ ਲੰਮੇ ਸਮੇਂ ਤੋਂ ਅਸੀਂ ਗੱਦੀ ਤੇ ਬਿਰਾਜਮਾਨ ਹੈ ਇੱਥੇ।
ਇਹ ਗੱਦੀ ਤੇ ਬਿਰਾਜਮਾਨ ਨਹੀਂ ਜੀ, ਗੱਦੀ ਤੇ ਅੱਜ ਵੀ ਸਵਾਮੀ ਬੁੱਧਪੁਰੀ ਜੀ ਮਹਾਰਾਜ ਉਹ ਇਕਾਂਤਵਾਸ ਦੇ ਵਿੱਚ ਨੇ, ਉਰੇ ਆਉਂਦੇ ਆ, ਸਮੇਂ-ਸਮੇਂ ਤੇ ਉਰੇ ਆਉਂਦੇ ਨੇ ਉਹ, ਉਹ ਬਿਰਾਜਮਾਨ ਨੇ ਜੀ। ਉਹਨਾਂ ਨੇ ਹੀ ਇਹਦਾ ਨਾਮ ਅਨਾਉਂਸ ਕੀਤਾ ਸੀਗਾ ਕਿ ਅਸੀਂ ਇਹਨੂੰ ਟਰਸਟ ਦੀ ਪ੍ਰੈਜ਼ੀਡੈਂਟ ਬਣਾ ਕੇ ਚੱਲੇ ਹਾਂ, ਹਨਾ, ਵੀ ਅਸੀਂ ਸਮੇਂ-ਸਮੇਂ ਤੇ ਆਉਂਦੇ ਰਹਾਂਗੇ, 6 ਮਹੀਨੇ ਬਾਅਦ, 3 ਮਹੀਨੇ, 2-2 ਮਹੀਨੇ ਬਾਅਦ ਉਹ ਗੇੜਾ ਮਾਰਦੇ ਰਹੇ, ਕਈ ਕਈ ਦਿਨ ਰਹਿ ਕੇ ਜਾਂਦੇ ਨੇ ਉਰੇ ਜੀ ਉਹ। ਇਹਨੂੰ ਸਿਰਫ ਟਰਸਟ ਦਾ ਬਣਾਇਆ ਸੀਗਾ ਵੀ ਤੂੰ ਉਰੇ ਸੰਨਿਆਸੀ ਜਿਹੜੀ ਪਰੰਪਰਾ ਚੱਲ ਰਹੀ ਆ, ਸਾਧਨਾ ਧਾਰਾ ਚੱਲ ਰਹੀ ਆ, ਵੀ ਬਸ ਤੂੰ ਉਹਨੂੰ ਲੋਕਾਂ ਨੂੰ ਪਾਠ ਭਜਨ ਦੇ ਰਸਤੇ ਤੇ ਚਲਾਉਣਾ।
ਇਸ ਰਸਤੇ ਇਸ ਕਰਕੇ ਇਹਨੂੰ ਬਣਾਇਆ ਸੀ, ਪਰ ਇਹ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਪੈ ਗਈ, ਜ਼ਮੀਨਾਂ ਕੰਨੀ ਨੂੰ ਪੈ ਗਈ। ਹੁਣ ਵੀ ਸਾਨੂੰ ਪਿੰਡੋਂ ਆਉਂਦੇ ਨੇ ਜੀ, ਤੁਸੀਂ ਰਾਜ਼ੀਨਾਮਾ ਕਰ ਲਓ ਜੀ, ਉਹ ਸਾਧਵੀ ਜੋਗਾਂਜਲੀ 20 ਕਿੱਲੇ ਮੰਗਦੀ ਹੈ ਜੀ, ਵੀ ਇਹਨੂੰ 20 ਕਿੱਲੇ ਸਾਧਵੀ ਜੋਗਾਂਜਲੀ ਨੂੰ ਦੇ ਦਿਓ, ਇਹਨੂੰ ਇੱਕ ਕਮਰਾ ਦੇ ਦਿਓ, ਬੈਠੀ ਰਹੂਗੀ। ਉਰੇ 20 ਕਿੱਲੇ ਦਾ ਤਾਂ ਕੋਈ ਮਤਲਬ ਨਹੀਂ, ਟਰਸਟ ਦੀ ਜ਼ਮੀਨ। ਡੇਰੇ ਦੇ 60-65 ਕਿੱਲੇ ਜ਼ਮੀਨ ਹੈਗੀ ਹੈ ਜੀ। ਉਹ ਸਾਰੀ ਸਮਾਧੀ ਦੇ ਨਾਂ ਤੇ ਆ ਜੀ। ਤੇ ਸਮਾਧੀ ਦੇ ਨਾਮ ਤੇ ਟਰਸਟ ਰਜਿਸਟਰ ਆ ਜੀ, ਸ਼੍ਰੀ ਸ਼੍ਰੀ 108 ਜਗਤ ਗੁਰੂ ਸਵਾਮੀ ਦੇਵਪੁਰੀ ਮਹਾਰਾਜ ਟਰਸਟ। ਇਹ ਟਰਸਟ ਰਜਿਸਟਰਡ ਆ ਜੀ 1978 ਤੋਂ।
ਠੀਕ ਹੈ ਜੀ।
ਹਾਂਜੀ।
ਤੇ ਉਹ ਜਿਹੜੇ ਨਾਲ ਬੰਦੇ ਆਏ ਸੀ, ਉਹ ਇਸੇ ਪਿੰਡ ਦੇ ਨੇ ਜਾਂ ਬਾਹਰੋਂ ਆਏ ਸੀ?
ਇਸੇ ਪਿੰਡ ਤੋਂ ਤਾਂ ਜੀ, ਸਾਡੇ ਪਿੰਡੋਂ ਉਹਦੇ ਨਾਲ ਪੰਜ ਚਾਰ ਬੰਦੇ ਨੇ ਜੀ।
ਜੀ।
ਬਾਕੀ ਸਾਰੇ ਇਹ ਬਾਹਰਲੇ ਬੰਦੇ ਸੀਗੇ ਜੀ।
ਜੀ।
ਅੱਗੇ ਕੋਰਟ ਦੇ ਵਿੱਚ ਵੀ ਇਹ ਵਕੀਲ ਆਪਦੇ ਨਾਲ ਲੈ ਕੇ ਆਇਆ ਸੀਗਾ ਜੀ।
ਜੀ।
ਅੱਜ ਥਾਣੇ ਦੇ ਵਿੱਚ ਜਦੋਂ ਆ ਰਿਹਾ ਸੀ, ਉਦੋਂ ਵੀ ਵਕੀਲ ਨੇ ਮੈਨੂੰ ਧਮਕਾਇਆ ਵਾ, ਯਾਨੀ ਕਿ ਉਹਨਾਂ ਨੂੰ ਦਿਖਾ ਰਿਹਾ ਸੀ, ਕਹਿੰਦਾ ਆਹ ਬੰਦੇ ਨੂੰ ਪਛਾਣ ਲਓ, ਕਹਿੰਦਾ ਇਹ ਬੰਦੇ ਦਾ ਜ਼ਿਆਦਾ ਦਿਮਾਗ ਖਰਾਬ ਆ, ਇਹਨੂੰ ਠੀਕ ਕਰਨਾ ਆਪਾਂ, ਜੇ ਉਹ ਕਰਨਾ। ਮੈਨੂੰ ਉੱਥੇ ਆਣ ਕੇ ਧਮਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਸਭ ਵਕੀਲ ਕਰਵਾ ਰਿਹਾ ਜੀ, ਨਾਲ ਜੋਗਾਂਜਲੀ ਹੈ ਜੀ, ਦੋ ਹੀ ਜਾਣੇ ਨੇ ਜੀ।
ਜਿਹੜੀ ਡੇਰੇ ਦੀ ਜ਼ਮੀਨ ਤੁਸੀਂ ਕਹਿ ਰਹੇ ਹੋ, ਉਸ ਤੇ ਆਪਣਾ ਹੱਕ ਜਤਾ ਰਹੇ ਨੇ ਸਭ?
ਉਸ ਤੇ ਆਪਦਾ ਹੱਕ ਇਹ ਹੁਣ ਜੀ ਕੋਰਟ ਦੇ ਵਿੱਚ ਮਹੰਤੀ ਦਾ ਕੇਸ ਇਹਨੇ ਲਾਇਆ ਵੀ ਮੈਂ ਮਹੰਤ ਹਾਂ ਜੀ।
ਜੀ।
ਹਾਲਾਂਕਿ ਉਰੇ ਕੋਈ ਮਹੰਤੀ ਦੀ ਪਰੰਪਰਾ ਹੈ ਨਹੀਂ ਗੀ।
ਜੀ।
ਇਹ ਤਾਂ ਕਰਕੇ ਵਕੀਲ ਇਹ ਚੀਜ਼ ਕਰਾਵਾ ਰਿਹਾ ਵਾ ਵੀ ਤੂੰ ਜ਼ਮੀਨਾਂ ਵੀ ਵਹਾ, ਤੂੰ ਐਂ ਕਰ ਵੀ ਤੇਰੀ ਮਹੰਤੀ ਪ੍ਰੂਵ ਕਰਨ 'ਚ ਸੌਖਾ ਹੋ ਜਾਊਗਾ, ਵੀ ਸਾਰਾ ਕੁਝ ਸਭ ਵੀ ਕਰਾ ਰਹੀ ਹੈ, ਹਾਲਾਂਕਿ ਉਹ ਚੀਜ਼ਾਂ ਟਰਸਟ ਕਰਾ ਰਹੀ ਆ ਵਾ।
ਠੀਕ ਹੈ ਜੀ।
ਹਾਂਜੀ ਜੀ।
ਜਿਹੜੇ ਸਾਧਵੀ ਜੀ ਨੇ, ਇਸੇ ਪਿੰਡ ਦੇ ਨੇ ਜਾਂ ਕਿੱਥੋਂ ਨੇ?
ਇਹ ਸਾਧਵੀ ਜੀ ਪੰਜ ਗਰਾਈਆਂ ਤੋਂ ਆ ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਆ ਇਹ।
ਠੀਕ ਹੈ ਜੀ।
ਉੱਥੋਂ ਆ ਇਹ। ਚਲੋ ਪਹਿਲਾਂ ਮਾੜਾ ਮੋਟਾ ਡੇਰੇ ਆਉਂਦੀ ਹੁੰਦੀ ਸੀਗੀ ਜੀ, ਉੱਥੇ ਮੱਲ ਕੇ ਡੇਰੇ ਦੇ ਵਿੱਚ ਹੀ। ਫਿਰ ਇਹਨੂੰ ਤਕਰੀਬਨ 14-15 ਕੁ ਸਾਲ ਪਹਿਲਾਂ
ਡੇਰਾ ਹਰੀਸਰ ਕਿਲਾ ਰਾਏਪੁਰ ਦੇ 2014 ਤੋਂ ਗੱਦੀ ਨਸ਼ੀਨ ਮਹੰਤ ਸਾਧਵੀ ਯੋਗਾਂਜਲੀ ਚੈਤਨਿਆਪੁਰੀ।
ਉਹਨਾਂ ਨਾਲ ਗੱਲ ਕਰਵਾ ਦੇ।
ਅਸੀਂ 14 ਸਾਲ ਤੋਂ ਆਪਣੀ ਬਖੂਬੀ ਸੇਵਾ ਨਿਭਾ ਰਹੇ ਹਾਂ ਇੱਥੇ।
ਤੁਸੀਂ ਗੱਡੀ ਪਿੱਛੇ
ਪਰ ਕੁਝ ਮੈਂਬਰ ਜਿਨ੍ਹਾਂ ਨੂੰ ਲਾਲਚ ਹੈਗਾ ਡੇਰੇ ਦੀ ਪ੍ਰਾਪਰਟੀ ਨਾਲ, ਤਾਂ ਉਹ ਮਿਲ ਕੇ ਸਾਨੂੰ ਇੱਥੋਂ ਉਹਨਾਂ ਨੇ ਸਾਡੇ ਨਾਲ ਥੋੜ੍ਹਾ ਥੋੜ੍ਹਾ ਨਹੀਂ, ਬਹੁਤ ਧੱਕਾ ਕੀਤਾ, ਸਾਡੇ ਤੇ ਝੂਠੀ FIR ਕਰਵਾ ਕੇ, ਔਰ ਇੱਥੋਂ ਤੱਕ ਵੀ ਕਿਹਾ ਗਿਆ ਕਿ ਵੀ ਪ੍ਰਸ਼ਾਸਨ ਨੇ ਸਾਡੀ ਨਹੀਂ ਸੁਣੀ। ਅਸੀਂ ਤਕਰੀਬਨ ਝਗੜਾ ਤਾਂ ਕੋਈ ਹੈ ਤਾਂ ਬਹੁਤ ਪਿਛਲੀ ਸਟੋਰੀ ਹੈਗੀ ਹੈ, ਉਹਦੇ ਪਿੱਛੇ ਬਹੁਤ ਬੜਾ ਇੱਕ ਰਹੱਸ ਹੈਗਾ, ਜਿਹਨੂੰ ਹਜੇ ਤੱਕ ਅਸੀਂ ਉਜਾਗਰ ਨਹੀਂ ਕੀਤਾ, ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਹੁਣ ਅਸੀਂ ਸੋਚਦੇ ਹਾਂ ਕਿ ਉਹ ਵੀ ਅਸੀਂ ਉਜਾਗਰ ਕਰਾਂਗੇ।